ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ
ਵੇਲਾ ਪਰਚੀ ਪਈ ਆ, ਇੱਥੇ ਕਰ ਦਿੰਨੇ।
ਉਹ ਅੱਜ ਹੀ ਕਰਕੇ ਨਾ ਤੇ ਮੰਤਰੀ ਭਾਈ
ਮੈਚ ਹੋ ਗਿਆ ਜੀ ਅੱਜ ਬਰਾਬਰ ਤਿੰਨ ਤਿੰਨ ਦੇ ਨਾਲ। ਪੂਰਾ ਜ਼ੋਰ ਮਾਰਿਆ ਕਹਿੰਦੇ ਰੋਬਨ ਹੁਣਾਂ ਨੇ ਵੀ, ਰੋਬਨ ਹੁਣਾਂ ਦੀ ਟੀਮ ਨੇ ਵੀ ਪੂਰਾ ਜ਼ੋਰ ਮਾਰਿਆ ਜੀ। ਦੋਸਤੋ, ਮੈਚ ਤੋਂ ਬਾਅਦ ਆਪਾਂ ਫ੍ਰੀ ਹੋ ਕੇ ਟਿੱਬੇ ਤੋਂ ਤਲਵੰਡੀ ਵਾਲੀ ਰੋਡ ਦੇ ਉੱਤੇ, ਤੇ ਤੁਸੀਂ ਗਰਾਊਂਡ ਵਿੱਚ ਗੱਲ ਕਰਦੇ ਪਏ ਸੀਗੇ ਵੀ ਫੁੱਲ ਬੂਟੇ ਲਾਉਣੇ ਆ, ਤਾਂ ਮੈਂ ਸੋਚਿਆ ਵੀ ਸ਼ਾਇਦ ਗਰਾਊਂਡ ਦੀ ਗੱਲ ਕਰਦੇ ਆ। ਬਾਅਦ 'ਚ ਪਤਾ ਲੱਗਾ ਵੀ ਉੱਥੇ ਕੋਈ ਜਗ੍ਹਾ ਖਾਲੀ ਹੈਗੀ, ਉੱਥੇ ਜਾ ਕੇ ਲਾਉਣੇ ਆ।
ਸਾਡੇ ਪੁਰਖਿਆਂ ਤੋਂ ਉਹਨਾਂ ਦੀ ਨਹੀਂ ਹੈ ਕਿ ਇਹ ਜਗ੍ਹਾ ਬਹੁਤ ਪੁਰਾਣੀ ਹੈ ਤੇ ਇਹਦੇ 'ਚ ਬਹੁਤ ਵੱਡੇ ਪੇੜ ਸੀ। ਇਹ ਤੋਂ ਬਾਅਦ ਹੁਣ ਜਿਵੇਂ ਅੱਗੇ ਚਲੋ ਬਰਸਾਤਾਂ ਕਾਫੀ ਹੋਈਆਂ, ਅਸੀਂ ਹੁਣ ਚਾਹੁੰਦੇ ਕਿ ਇੱਥੇ ਜਿੰਨੇ ਵੀ ਦੁਬਾਰਾ ਫਿਰ ਫਲਾਂ ਵਾਲੇ ਬੂਟੇ, ਹਰ ਭਾਂਤ ਭਾਂਤ ਦੇ ਬੂਟੇ ਫਲਾਂ ਵਾਲੇ ਲਾਏ ਜਾਣ।
ਗੱਲ ਕਰਦੇ ਭਾਜੀ, ਰੋਡ ਤੋਂ ਲੰਘਦੇ ਜਗ੍ਹਾ ਹੀ ਦੇਖਦੇ ਰਹਿੰਦੇ ਆ ਵੀ ਕਾਫੀ ਟਾਈਮ ਤੋਂ, ਪਰ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਗੀ। ਦੇਖਣ ਵਾਲੇ ਦਰਸ਼ਕ ਉਹਨਾਂ ਨੂੰ ਵੀ ਦੱਸੇ ਵੀ ਜਗ੍ਹਾ ਬਾਰੇ ਦੱਸ ਦਿਓ, ਕਿਸ ਬਾਬੇ ਦੇ ਨਾਮ ਤੇ ਆ, ਕਿਵੇਂ ਜਗ੍ਹਾ ਬਣੀ।
ਕਾਫੀ ਪੁਰਾਣੀ ਜਗ੍ਹਾ ਵਾ।
ਓਕੇ।
ਤੇ ਪਾਕਿਸਤਾਨ ਦੇ ਟਾਈਮ ਦੀ ਆ ਲਗਭਗ।
ਓਕੇ ਜੀ।
ਤੇ ਬਾਬਾ ਤਕੀਆ ਜੀ ਵੱਜਦੇ ਆ। ਤੇ
ਕੋਈ ਪੱਕਾ ਸੇਵਾਦਾਰ ਵੀ ਹੈਗਾ ਕਿ ਇੱਥੇ ਕਾ ਜਾਂ?
ਪਹਿਲੇ ਹੈਗਾ ਸੀ ਇੱਕ, ਉਹ ਸੁਰਗਵਾਸ ਹੋ ਗਿਆ। ਹਾਂਜੀ, ਸ਼ੇਸ਼ਨਾਗ ਇੱਥੇ ਰਹਿੰਦੇ ਆ ਜੀ, ਦੋ ਜੋੜਾ ਰਹਿੰਦਾ ਵਾ। ਉਹ ਜਦੋਂ ਆ ਬਿਲਡਿੰਗ ਬਣਾਈ ਨਾ ਜਿਹੜੀ ਜਿਹਨੂੰ ਦੱਸਦੇ ਵੀਹ ਸਾਲ ਹੋ ਗਿਆ ਮੇਨ ਦਰਬਾਰ ਜਿਹੜਾ ਬਣਾਇਆ ਵਾ, ਇਹਦੇ ਵਿੱਚ ਇੱਥੋਂ ਹੀ ਨਿਕਲੀ ਜਗ੍ਹਾ
ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਸੋਮਵਾਰ ਦਾ ਦਿਨ, ਅੱਜ ਆਪਾਂ ਜਾ ਰਹੇ ਹਾਂ ਜੀ ਫਿਰ ਗਰਾਊਂਡ ਦੇ ਵਿੱਚ ਤੇ ਤੁਹਾਨੂੰ ਵਧੀਆ ਨਵੀਂ ਅਪਡੇਟ ਵੀ ਦਵਾਂਗੇ ਗਰਾਊਂਡ ਦੇ ਵਿੱਚ ਜਾ ਕੇ। ਤੇ ਇੱਕ ਜਿਹੜੀ ਅਪਡੇਟ ਆਪਾਂ ਕਿ ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਦਿੰਦੇ ਆ ਰਹੇ ਹਾਂ ਜੀ, ਥਿੰਦ ਕਲੈਕਸ਼ਨ ਟਿੱਬਾ ਵੱਲੋਂ ਆਫਰ ਲਗਾਇਆ ਹੋਇਆ ਜੀ, ਇੱਕ ਹਜ਼ਾਰ ਦੀ ਸ਼ਾਪਿੰਗ ਤੇ ਕੂਪਨ ਫ੍ਰੀ ਤੇ ਦੋ ਹਜ਼ਾਰ ਦੀ ਸ਼ਾਪਿੰਗ ਤੇ ਕੂਪਨ ਫ੍ਰੀ, ਨਾਲ ਸਰਪ੍ਰਾਈਜ਼ ਗਿਫਟ ਮਿਲੇਗਾ ਦੋ ਹਜ਼ਾਰ ਦੀ ਸ਼ਾਪਿੰਗ ਤੇ। ਤੇ ਪਲੱਸ ਗਰਮੀਆਂ ਦੇ ਕੱਪੜਿਆਂ ਦੀ ਸੇਲ ਉੱਥੇ ਲੱਗੀ ਹੈ ਜੀ, ਤੇ ਉਹਦਾ ਵੀ ਤੁਸੀਂ ਫਾਇਦਾ ਲੈ ਸਕਦੇ ਹੋ। ਤੇ ਜਿਹੜੇ ਕੂਪਨ ਦਿੱਤੇ ਜਾ ਰਹੇ ਆ ਜੀ, ਉਹਨਾਂ ਦੇ ਇਨਾਮ ਉਨੱਤੀ ਸਤੰਬਰ ਨੂੰ ਕੱਢੇ ਜਾਣਗੇ, ਜਿਸ ਵਿੱਚ ਪਹਿਲਾ ਇਨਾਮ ਗੀਜ਼ਰ ਗੀਜ਼ਰ ਮਿਲੇਗਾ, ਦੂਸਰਾ ਇਨਾਮ ਡਿਨਰ ਸੈੱਟ, ਤੀਸਰਾ ਇਨਾਮ ਪ੍ਰੈਸ, ਚੌਥਾ ਇਨਾਮ ਬੋਟ ਕੰਪਨੀ ਦੇ ਏਅਰਪੋਡਸ ਅਤੇ ਪੰਜਵਾਂ ਇਨਾਮ ਨੈਕ ਬੈਂਡ ਦਿੱਤੇ ਜਾਣਗੇ। ਤੇ ਚਲੋ ਦੋਸਤੋ, ਆਪਾਂ ਹੁਣ ਚੱਲਦੇ ਹਾਂ ਗਰਾਊਂਡ ਦੇ ਵਿੱਚ, ਜਾ ਕੇ ਕਰਦੇ ਹਾਂ ਯਾਰਾਂ ਦੋਸਤਾਂ ਨਾਲ ਗੱਲਾਂ ਬਾਤਾਂ। ਤੇ ਕੁਛ ਕੁ ਖਿਡਾਰੀ ਦੇ ਸੱਟਾਂ ਲੱਗੀਆਂ ਸੀ ਸ਼ਨੀਵਾਰ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦੇ ਹੁਣ ਹਾਲਾਤ ਕੀ ਆ। ਆਜੋ ਮਿਲਦੇ ਹਾਂ।
ਸ਼ਬਦ ਤੇ ਦੀ ਮਨ ਵੇਆ ਸੱਚੀ ਲਿਆ ਪਾਉ।
ਰੈਡੀ ਕਰਕੇ ਅੱਜ ਹੀ
ਵੇਲਾ ਪਰਚੀ ਪਈ ਆ, ਇੱਥੇ ਕਰ ਦਿੰਨੇ।
ਉਹ ਅੱਜ ਹੀ ਕਰਕੇ ਨਾ ਤੇ ਮੰਤਰੀ ਭਾਈ ਪੈਸੇ ਲੈਣ ਵਾਲੇ ਬੜੀਆਂ ਯਾਰ।
ਬੰਦੇ ਹੋ ਗਏ,
ਆ ਜਾਓ ਵੀ।
ਪਵਨ ਨਹੀਂ
ਜ਼ਿਆਦਾ ਵੀ ਨਹੀਂ।
ਹੋ ਗਿਆ ਹੁਣ। ਗੁੱਡ ਓਏ।
ਓਏ ਸੱਤ ਨਹੀਂ ਵੱਜੀ। ਜੋਤ ਚੱਲ, ਤੂੰ ਵੀ ਚੱਲ ਓਏ।
ਓ ਹੋ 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 ਹੋ।
ਪਾਣੀ ਦੀ ਬੋਤਲ।
ਹਾਂਜੀ।
ਪਾਣੀ ਦੀ ਬੋਤਲ ਆ।
ਹਾਂਜੀ।
ਨਵਦੀਪ ਦੀ।
ਹਾਂਜੀ, ਨਵਦੀਪ।
ਮੈਚ ਹੋ ਗਿਆ ਜੀ ਅੱਜ ਬਰਾਬਰ ਤਿੰਨ ਤਿੰਨ ਦੇ ਨਾਲ। ਪੂਰਾ ਜ਼ੋਰ ਮਾਰਿਆ ਕਹਿੰਦੇ ਰੋਬਨ ਹੁਣਾਂ ਨੇ ਵੀ ਡੋਲਾ।
ਹੈਲੋ।
ਰੋਬਨ ਹੁਣਾਂ ਦੀ ਟੀਮ ਨੇ ਵੀ ਪੂਰਾ ਜ਼ੋਰ ਮਾਰਿਆ। ਹੈਂ।
ਜੀ ਦੋਸਤੋ, ਮੈਚ ਤੋਂ ਬਾਅਦ ਆਪਾਂ ਫ੍ਰੀ ਹੋ ਕੇ ਪਹੁੰਚੇ ਆ ਜੀ ਇਹ ਟਿੱਬੇ ਤੋਂ ਤਲਵੰਡੀ ਵਾਲੀ ਰੋਡ ਦੇ ਉੱਤੇ, ਤੇ ਜਿੱਥੇ ਬਿਲਕੁਲ ਹਾਈਵੇ ਨਿਕਲਦਾ ਉਹਦੇ ਨਾਲ ਇੱਕ ਜਗ੍ਹਾ ਹੁੰਦੀ, ਤਕੀਏ ਦੀ ਜਗ੍ਹਾ ਕਹੀ ਕਿਹਾ ਜਾਂਦਾ ਉਹਨਾਂ ਨੂੰ, ਤੇ ਸਰਪੰਚ ਸਾਹਿਬ ਵੀ ਮੌਜੂਦ ਆ। ਤੇ ਜਗ੍ਹਾ ਵਰਾਨ ਖਾਲੀ ਪਈ ਸੀ ਆਸੇ-ਪਾਸੇ ਬਿਲਕੁਲ, ਜਿੱਦਾਂ ਵੀ ਕਹਿ ਲਓ ਭੰਗ ਭੁੰਗ ਉੱਗੀ ਹੋਈ ਸੀ। ਤੇ ਹੁਣ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਮਿਲ ਕੇ ਇੱਥੇ ਕੁਛ ਐਨਵਾਇਰਮੈਂਟ ਸੰਬੰਧੀ ਡਿਸੀਜਨ ਲੈਣ ਜਾ ਰਹੇ ਆ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਵਾਗਤ ਆ ਜੀ।
ਜੀ ਜੀ ਹਾਂ ਜੀ।
ਤੇ ਤੁਸੀਂ ਗਰਾਊਂਡ ਵਿੱਚ ਗੱਲ ਕਰਦੇ ਪਏ ਸੀਗੇ ਵੀ ਫੁੱਲ ਬੂਟੇ ਲਾਉਣੇ ਆ, ਤਾਂ ਮੈਂ ਸੋਚਿਆ ਵੀ ਵੀ ਸ਼ਾਇਦ ਗਰਾਊਂਡ ਦੀ ਗੱਲ ਕਰਦੇ ਆ, ਬਾਅਦ 'ਚ ਪਤਾ ਲੱਗਾ ਵੀ ਉੱਥੇ ਕੋਈ ਜਗ੍ਹਾ ਖਾਲੀ ਹੈਗੀ, ਉੱਥੇ ਜਾ ਕੇ ਲਾਉਣੇ ਆ।
ਜੀ ਜੀ।
ਤੇ ਇਸ ਜਗ੍ਹਾ ਬਾਰੇ ਦੱਸੋ।
ਇਹ ਜਗ੍ਹਾ ਸਾਡੇ ਪੁਰਖਿਆਂ ਤੋਂ ਉਹਨਾਂ ਦੀ ਕਹਿਣੀ ਹੈ ਕਿ ਇਹ ਜਗ੍ਹਾ ਬਹੁਤ ਪੁਰਾਣੀ ਹੈ।
ਓਕੇ।
ਤੇ ਇਹਦੇ 'ਚ ਬਹੁਤ ਵੱਡੇ ਪੇੜ ਸੀਗੇ ਜਿਹੜੇ ਫਲਾਂ ਵਾਲੇ ਬੂਟੇ ਸੀਗੇ, ਜਿੱਦਾਂ ਜਾਮਨ ਹੋ ਗਏ, ਹੋਰ ਅੰਬਾਂ ਦੇ ਪੇੜ ਹੋ ਗਏ, ਇਦਾਂ ਪੁਰਾਣੇ ਸੀਗੇ।
ਓਕੇ।
ਉਦੋਂ ਬਾਅਦ ਇਹ ਸਾਡੇ ਦੇਖਣ ਦੇ ਹੋਣ ਦੇ ਵਿੱਚ ਜਦੋਂ ਅਸੀਂ ਦੇਖਦੇ ਉਦੋਂ ਦਾ ਅਸੀਂ, ਮੈਂ ਅੱਜ ਦੀ ਡੇਟ ਮੇਰੀ ਛਪੰਜਾ ਸਾਲ ਦੀ ਏਜ ਹੋ ਗਈ ਹੈ, ਤੇ ਛਪੰਜਾ ਸਾਲ ਜੋ ਮੈਂ ਆਪਣੀ ਸੁਰਤ ਸੰਭਾਲਣ ਤੋਂ ਬਾਅਦ ਦੇਖਦਾ ਹਾਂ ਤੇ ਇਹ ਜਗ੍ਹਾ ਇਦਾਂ ਹੀ ਪਈ ਆ।
ਠੀਕ ਹੈ ਜੀ।
ਅੱਜ ਜਿੰਨੀ ਚਾਰ ਦੀਵਾਰੀ ਕੀਤੀ ਅਸੀਂ ਹੁਣ ਆਪਣੇ ਕਾਰਜ 'ਚ ਕੀਤੀ ਆ।
ਓਕੇ।
ਔਰ ਇਹ ਤੋਂ ਬਾਅਦ ਹੁਣ ਜਿਵੇਂ ਅੱਗੇ ਚਲੋ ਬਰਸਾਤਾਂ ਕਾਫੀ ਹੋਈਆਂ, ਅਸੀਂ ਹੁਣ ਚਾਹੁੰਦੇ ਕਿ ਇੱਥੇ ਜਿੰਨੇ ਵੀ ਦੁਬਾਰਾ ਫਿਰ ਫਲਾਂ ਵਾਲੇ ਬੂਟੇ, ਹਰ ਭਾਂਤ ਭਾਂਤ ਦੇ ਬੂਟੇ ਫਲਾਂ ਵਾਲੇ ਲਾਏ ਜਾਣ। ਔਰ ਅੱਜ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ ਇੱਥੇ ਫਲਾਂ ਵਾਲੇ ਬੂਟਿਆਂ ਦੀ, ਮਤਲਬ ਅੱਜ ਏ ਪੀ ਸੀ ਆ ਗਈ ਆ ਤੇ ਅਸੀਂ ਇਹ ਚਾਹੁੰਦੇ ਵੀ ਇਹਦੀਆਂ ਜਿਵੇਂ ਪ੍ਰੋਪਰ ਲਾਈਨਾਂ ਲਾ ਕੇ ਤੇ ਮੇਨਟੇਨ ਕਰਕੇ ਜਗ੍ਹਾ ਨੂੰ ਤੇ ਪੂਰੇ ਫਲਾਂ ਵਾਲੇ ਬੂਟੇ ਇੱਕ ਦੋ ਦਿਨ ਚ ਲਾ ਦੇਣੇ ਆ ਜੀ।
ਓਕੇ ਤੇ ਤੁਸੀਂ ਦੱਸਿਆ ਵੀ ਮਤਲਬ ਇੱਥੇ ਵੀ ਫਲਦਾਰ ਬੂਟੇ ਲੱਗੇ ਲਾਏ ਜਾਣਗੇ।
ਜੀ। ਹਾਂਜੀ ਹਾਂਜੀ।
ਤੇ ਅਸੀਂ ਵੀ ਤੁਹਾਡੀ ਸ਼ਲਾਘਾ ਕਰਦੇ ਹਾਂ ਵੀ ਲੱਗਣੇ ਵੀ ਉਹੀ ਚਾਹੀਦੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਵੀ ਲੋਕ ਜਦੋਂ ਪੈਦਲ ਜਾਂਦੇ ਸੀ, ਆਪਣਾ ਵਾਇਆ ਤੈਅ ਕਰਦੇ ਸੀਗੇ ਵੀ ਰਸਤੇ 'ਚ ਫਲਦਾਰ ਬੂਟੇ ਲੱਗੇ ਹੁੰਦੇ ਸੀ ਲੋਕੀ ਨਾਲੇ ਛਾਵੇਂ ਬਹਿ ਲੈਂਦੇ ਸੀ, ਨਾਲੇ ਖਾ ਪੀ ਲੈਂਦੇ ਸੀਗੇ ਉਹੀ, ਹਨਾ?
ਜੀ ਜੀ, ਹਾਂਜੀ ਹਾਂਜੀ।
ਤੇ ਵਧੀਆ ਆ। ਤੁਸੀਂ ਸੋਚਿਆ ਵੀ ਕਿਹੜੇ ਕਿਹੜੇ ਫਲਦਾਰ ਬੂਟੇ ਲਾਏ ਜਾਣਗੇ?
ਇੱਥੇ ਫਲ ਵਾਲੇ ਜਿਵੇਂ ਆਪਾਂ ਕਰੀਏ ਵੀ ਅੰਬਾਂ ਦੇ ਅੰਬਾਂ ਦੇ ਪੇੜ ਹੋ ਗਏ, ਜਾਮਨ ਹੋ ਗਏ, ਮਸਮੀਆਂ ਹੋ ਗਈਆਂ, ਹੋਰ ਆਲੂ ਬੁਖਾਰੇ ਹੋ ਗਏ, ਨਾਸ਼ਪਾਤੀ ਹੋ ਗਈ, ਦੂਜਾ ਬੱਗੂ ਗੋਸ਼ੇ ਹੋ ਗਏ, ਮਤਲਬ ਜਿਹੜੇ ਅਮਰੂਦ ਦੇ ਪੇੜ ਹੋ ਗਏ। ਅਸੀਂ ਇਦਾਂ ਚਾਹਾਂਗੇ ਕਿ ਇੱਕ ਇੱਕ ਲਾਈਨ, ਜਿੱਦਾਂ ਮੈਂ ਤੈਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਆਪਾਂ ਇੱਕ ਇੱਕ ਪੇੜ ਦੀ ਲਾਈਨ ਇਹੋ ਜਿਹੀ ਲਾਵਾਂਗੇ ਕਿ ਹਰ ਇੱਕ ਫਲ ਉਹਦੇ ਵਿੱਚ ਆਵੇ ਕਿ ਲੋਕ ਉਹਦਾ ਆਨੰਦ ਵੀ ਲੈਣ। ਤੇ ਇਹ ਜਗ੍ਹਾ ਨੂੰ ਅਸੀਂ ਪ੍ਰੋਪਰ ਜਿਵੇਂ ਅੱਜ ਇਸ ਚੀਜ਼ ਦਾ ਬੇੜਾ ਚੱਕਿਆ ਆ, ਅਸੀਂ ਪ੍ਰੋਪਰ ਇਹਨੂੰ ਜੇ ਅੱਜ ਤੋਂ ਲੈ ਕੇ ਤੇ ਇਹਨਾਂ ਨੂੰ ਬੂਟਿਆਂ ਨੂੰ ਪੂਰੇ ਪਾਲ ਪੋਸ ਕੇ ਵੱਡੇ ਕਰਕੇ ਔਰ ਕਿਸੇ ਜ਼ਿੰਮੇਵਾਰ ਬੰਦੇ ਦੇ ਸਪੁਰਦ ਛੱਡਾਂਗੇ ਕਿ ਉਹਦੀ ਹਮੇਸ਼ਾ ਉਹ ਦੇਖ ਰੇਖ ਕਰਨਗੇ। ਜੀ।
ਤੇ ਇੱਕ ਆਪਾਂ ਭਾਜੀ ਹੁਣਾਂ ਨਾਲ ਵੀ ਗੱਲ ਕਰਦੇ। ਭਾਜੀ, ਰੋਡ ਤੋਂ ਲੰਘਦੇ ਜਗ੍ਹਾ ਅਸੀਂ ਦੇਖਦੇ ਰਹਿੰਦੇ ਆ ਵੀ ਕਾਫੀ ਟਾਈਮ ਤੋਂ, ਪਰ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਗੀ।
ਵੀ ਜੇ ਆਪਣੇ ਦੇਖਣ ਵਾਲੇ ਦਰਸ਼ਕ ਆ ਉਹਨਾਂ ਨੂੰ ਵੀ ਦੱਸਿਓ ਵੀ ਜਗ੍ਹਾ ਬਾਰੇ ਦੱਸ ਦਿਓ, ਕਿਸ ਬਾਬੇ ਦੇ ਨਾਮ ਤੇ ਆ, ਕਿਵੇਂ ਜਗ੍ਹਾ ਬਣੀ।
ਇਹ ਜੀ ਜ- ਦਰਬਾਰ ਹੈਗਾ ਬਾਬਾ ਤਖੀਆ ਤਕੀਆ ਜੀ।
ਠੀਕ ਆ ਜੀ।
ਕਾਫੀ ਪੁਰਾਣੀ ਜਗ੍ਹਾ ਵਾ।
ਓਕੇ।
ਤੇ ਪਾਕਿਸਤਾਨ ਦੇ ਟਾਈਮ ਦੀ ਆ ਲਗਭਗ।
ਓਕੇ ਜੀ।
ਤੇ ਬਾਬਾ ਤਕੀਆ ਜੀ ਵੱਜਦੇ ਆ ਤੇ ਬਹੁਤ ਮਾਮ ਸੇਵਾਦਾਰ ਵੀ ਕਾਫੀ ਆਉਂਦੇ ਆ, ਸੇਵਾ ਕੀਤੀ ਆ ਜਿਹਨਾਂ ਬਿਲਡਿੰਗਾਂ ਦੇ, ਦੋ ਬਿਲਡਿੰਗਾਂ ਬਣੀਆਂ ਵਾ।
ਤੇ ਕੋਈ ਪੱਕਾ ਸੇਵਾਦਾਰ ਵੀ ਹੈਗਾ ਕਿ ਇੱਥੇ ਕਿ ਜਾਂ?
ਪਹਿਲੇ ਹੈਗਾ ਸੀ ਇੱਕ, ਉਹ ਸੁਰਗਵਾਸ ਹੋ ਗਿਆ।
ਓਕੇ।
ਹਾਂਜੀ।
ਤੇ ਹੁਣ ਮੁੰਡੇ ਵਾਰੋ ਵਾਰੀ ਜਿੱਦਾਂ
ਹੁਣ ਹੁਣ ਤੇ ਲਾਗੇ ਬੰਨੇ ਵਾਲੇ ਅਸੀਂ ਜ਼ਮੀਨ ਵਾਲੇ ਜਿੱਦਾਂ ਲਾਗੇ ਬੰਨੇ ਵਾਲੇ ਅਸੀਂ ਸੇਵਾ ਕਰਦੇ ਇਹ ਕਮਰੇ ਜੀ ਆਹ ਤਾਂ ਹੋ ਗਿਆ, ਇਹਨੂੰ ਤਾਂ ਹੋ ਗਿਆ ਵੀਹ ਕੁ ਸਾਲ ਬਣੇ ਨੂੰ ਇੱਧਰਲੇ ਨੂੰ।
ਜਿੱਦਾਂ ਹੁਣ ਕਮਰੇ ਬਣੇ ਆ, ਕਿੰਨੇ ਕੁ ਟਾਈਮ ਤੋਂ ਬਣੇ ਇਹ ਵਾਲੇ? ਵਾਲਾ ਹਨਾ?
ਹਾਂਜੀ, ਮੇਨ ਦਰਬਾਰ ਜਿਹੜਾ ਉਹ ਜਿਹੜੀ ਜਗ੍ਹਾ ਵਾ ਉਹਨੂੰ ਅਜੇ ਅੱਠ ਨੌਂ ਸਾਲ ਹੀ ਹੋ ਗਏ, ਸੱਤ ਅੱਠ ਸਾਲ ਹੀ।
ਹਾਂ।
ਹਾਂਜੀ।
ਓਕੇ ਓਕੇ ਤੇ ਜਗ੍ਹਾ ਦੋ- ਇਹ ਦੋਵੇਂ ਇੱਧਰ ਵੀ ਹੈਗੀ, ਉੱਧਰ ਵੀ ਹੈਗੀ?
ਹਾਂਜੀ। ਉੱਧਰ ਵੀ ਹੈਗੀ।
ਖਾਲੀ ਪਿਆ?
ਨਹੀਂ, ਉਹ 'ਚ ਵੀ ਜਗ੍ਹਾ ਹੈਗੀ ਆ। ਹਾਂਜੀ।
ਓਕੇ ਓਕੇ ਇੱਕ ਤੁਸੀਂ ਉਹ ਸ਼ੇਸ਼ਨਾਗ ਵਾਲੀ ਗੱਲ ਦੱਸ ਰਹੇ ਸੀ।
ਹਾਂਜੀ, ਮੌਜੂਦ ਆ ਜਗ੍ਹਾ। ਹਾਂਜੀ।
ਉਹਦੇ ਬਾਰੇ।
ਹਾਂਜੀ, ਸ਼ੇਸ਼ਨਾਗ ਇੱਥੇ ਰਹਿੰਦੇ ਆ ਜੀ, ਦੋ ਜੋੜਾ ਰਹਿੰਦਾ ਵਾ। ਉਹ ਜਦੋਂ ਆ ਬਿਲਡਿੰਗ ਬਣਾਈ ਨਾ ਜਿਹੜੀ ਜਿਹਨੂੰ ਦੱਸਦੇ ਵੀਹ ਸਾਲ ਹੋ ਗਿਆ ਮੇਨ ਦਰਬਾਰ ਜਿਹੜਾ ਬਣਾਇਆ ਵਾ, ਇਹਦੇ ਵਿੱਚ ਇਹ ਇੱਥੋਂ ਹੀ ਨਿਕਲੇ ਸੀ ਜਗ੍ਹਾ ਦੇ ਵਿੱਚੋਂ ਜਦੋਂ ਨੀਂਹ ਪੱਟਣ ਲੱਗੇ ਆ।
ਓਕੇ। ਹਾਂ। ਓਕੇ।
ਉਹ ਸਾਰੀ ਦਿਹਾੜੀ ਇੱਥੇ ਬੈ- ਬੈਠੇ ਰਹੇ ਸਾਈਡ ਤੇ, ਜਦੋਂ ਮਿਸਤਰੀ ਸ਼ਾਮਾਂ ਨੂੰ ਹਟੇ ਆ ਫਿਰ ਉੱਥੇ ਅਸੀਂ ਰੱਖ ਕੇ ਉਹ- ਉੱਥੇ ਬਣਾ ਕੇ ਜਗ੍ਹਾ ਇੱਕ ਵਿੱਚ ਤੇ ਪਾਈਪ ਵਗੈਰਾ ਲਗਾਤੇ ਸਾਈਡਾਂ ਨੂੰ ਦੋਨਾਂ ਨੂੰ, ਹਵਾ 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 ਵਾ ਕ੍ਰਾਸਿੰਗ ਵਾਸਤੇ, ਅੰਦਰ ਬਾਹਰ ਜਾਣ ਵਾਸਤੇ ਨਾਲੇ ਉਹਨਾਂ ਦੇ।
ਹਾਂ। ਓਕੇ, ਅੰਦਰ ਬਾਹਰ ਓਕੇ। ਓਕੇ। ਹਾਂ।
ਤੇ ਹੁਣ ਵੀ ਦੇਖੀਦੇ ਆ ਜੀ।
ਅੱਛਾ, ਹੁਣ ਵੀ ਜੋੜਾ ਜੋੜਾ ਹੀ ਮਤਲਬ।
ਹਾਂ, ਇਸ ਟਾਈਮ ਮੌਜੂਦ ਆ ਹੈਗੇ ਆ। ਜੋੜਾ ਹਾਂਜੀ ਹੈਗਾ।
ਤੇ ਜਦੋਂ ਜਗ੍ਹਾ ਬਣਦੀ ਸੀ ਉਹਨਾਂ ਮਤਲਬ ਕਿਸੇ ਨੂੰ ਮਤਲਬ ਆਪ ਦੇਖਦੇ ਰਹੇ।
ਕੁਛ ਨੇ ਕੁਛ ਨਹੀਂ ਕਿਹਾ ਜੀ। ਹਾਂ। ਸਾਰੀ ਦਿਹਾੜੀ ਇੱਥੇ ਬੈਠੇ ਰਹੇ ਇੱਕ ਸਾਈਡ ਤੇ। ਹਾਂਜੀ, ਜਿੱਥੇ ਰਾਤ ਬਿਠਾਤੇ ਉੱਥੇ ਬੈਠੇ ਰਹੇ।
ਅੱਛਾ। ਠੀਕ ਹੈ।
ਹਾਂਜੀ।
ਇੱਥੇ ਕੋਈ ਮੇਲਾ ਵੀ ਹੁੰਦਾ ਸਾਲ ਬਾਅਦ ਕਿਦਾਂ?
ਨਹੀਂ ਜੀ, ਮੇਲਾ ਅਜੇ ਕੋਈ ਨਹੀਂਗਾ। ਵੈਸੇ ਸਰਪੰਚ ਸਾਹਿਬ ਹੁਣਾਂ ਨਾਲ ਪੰਚਾਇਤ ਦੇ ਨਾਲ ਟਿੱਬੇ ਦੀ ਗ੍ਰਾਮ ਪੰਚਾਇਤ ਦੇ ਨਾਲ ਸਲਾਹ ਕੀਤੀ ਸੀਗੀ, ਗਾਂਹ ਕਰਿਆ ਕਰਾਂਗੇ ਜੀ ਮੇਲਾ।
ਓਕੇ।
ਹਾਂਜੀ, ਸਾਲ ਬਾਅਦ।
ਹਾਂ, ਠੀਕ ਆ ਜੀ। ਤੇ ਸਰਪੰਚ ਸਾਹਿਬ, ਹੋਰ ਤੁਸੀਂ ਕੁਝ ਮਤਲਬ ਆ ਜਿਹੜੀ ਜਿੰਨੀ ਆ ਚਾਰ ਦੀਵਾਰੀ ਕੀਤੀ ਹੋਈ ਆਸੇ ਪਾਸੇ ਇਹ ਸਾਰੀ ਜਗ੍ਹਾ ਇਸੇ ਜਗ੍ਹਾ ਦੇ ਅੰਡਰ ਹੀ ਆ?
ਜੀ, ਹਾਂਜੀ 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 ਜੀ।
ਤੇ ਇਹ ਸਾਰੀ ਜਗ੍ਹਾ ਜੀ ਇੱਧਰਲੀ ਸਾਈਡ ਲੱਗਣਾ ਕਿ ਪਰਲੀ ਸਾਈਡ?
ਦੋਨੋਂ ਸਾਈਡ ਹੀ ਬੜੇ ਪੂਰਾ ਕਵਰ ਕਰਨਾ ਹੈ, ਪੂਰੇ ਅ, ਫਲਦਾਰ ਬੂਟੇ ਪੂਰੀ ਜਗ੍ਹਾ 'ਚ ਲਾਣੇ ਨੇ।
ਠੀਕ ਹੈ।
ਹਾਂ, ਆਹ ਮੇਨ ਰਸਤਾ ਹੁੰਦਾ ਤੇ ਇਹ ਰਸਤੇ ਨੂੰ ਅਸੀਂ ਵਧੀਆ ਤਰੀਕੇ ਨਾਲ ਫਿਰ ਅ, ਦੁਬਾਰਾ ਲਾਵਾਂਗੇ, ਇਹਦੀਆਂ ਸਾਈਡਾਂ ਬੰਨ੍ਹ ਕੇ ਇਹਨੂੰ ਰਸਤਾ ਮੇਨ ਰੱਖਾਂਗੇ ਔਰ ਅ, ਪੂਰੇ ਅ, ਜਿੰਨੀ ਜਗ੍ਹਾ ਹੈਗੀ ਹੈ ਇਸ ਅ, ਜਗ- ਥਾਂ ਦੀ, ਇਹਦੇ 'ਚ ਪੂਰੇ ਜੀ ਪੇੜ ਲਾਣੇ ਆ।
ਓਕੇ।
ਜੀ।
ਤੇ ਉਹ ਜੇਸੀਬੀ ਵੀ ਮੇਰੇ ਹਿਸਾਬ ਨਾਲ ਤਾਂ ਉਹ ਅੱਜ ਲੱਗੇ ਕੰਮ ਕਰਨ?
ਹਾਂਜੀ, ਜੀ, ਜੀ, ਹਾਂਜੀ, ਅੱਜ ਸਟਾਰਟ ਕਰਨ ਲੱਗੇ ਜੀ।
ਅੱਛਾ ਅੱਛਾ, ਠੀਕ ਆ ਜੀ।
ਜੀ।
ਤੇ ਆਪਾਂ ਤੁਹਾਨੂੰ ਦੋਸਤੋ ਮਿਲਦੇ ਆਂ ਫੇਰ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਪਿੰਡ ਟਿੱਬੇ ਵਿੱਚ ਜਿੰਨੇ ਕਾਰੋਬਾਰ ਹੁੰਦੇ, ਨਵੀਆਂ ਤੋਂ ਨਵੀਂ ਅਪਡੇਟ ਮਿਲਦੀ ਰਹਿੰਦੀ ਆ। ਤੇ ਉਮੀਦ ਕਰਦੇ ਆ ਪਿੰਡ ਦੀ ਪੰਚਾਇਤ ਤੋਂ ਅੱਗੇ ਹੋਰ ਕਾਰਜ ਕਰਦੇ ਰਹਿਣ ਤਾਂ ਅਸੀਂ ਲੋਕਾਂ ਤੱਕ ਪਹੁੰਚਾਉਂਦੇ ਰਹੀਏ। ਤੇ ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ।